ਮਜੀਠੇ ਹਲਕੇ ਦੇ ਲਾਗਲੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਜਿਸ ਤਰ੍ਹਾਂ ਇਹ ਕਾਂਡ ਵਧਿਆ, ਉਸੇ ਤਰ੍ਹਾਂ ਡੈਥ ਟੋਲ ਵੀ ਵਧਿਆ, ਉਸੇ ਤਰ੍ਹਾਂ ਮਾਰੇ ਗਏ ਲੋਕਾਂ ਦਾ ਅੰਕੜਾ ਵੀ ਵਧਿਆ। ਹੁਣ ਤੱਕ ਬਹੁਤ ਕੁਝ ਵਾਪਰ ਚੁੱਕਿਆ ਅੰਮ੍ਰਿਤਸਰ ਮਜੀਠਾ ਹਲਕੇ ਦੇ ਵਿੱਚ, ਆਸ-ਪਾਸ ਦੇ ਲਾਗਲੇ ਪਿੰਡਾਂ ਦੇ ਵਿੱਚ, ਔਰ ਜਿਵੇਂ ਕਿ ਦੱਸਿਆ ਕਿ ਡੈਥ ਟੋਲ ਵਧਿਆ, ਉਸੇ ਤਰ੍ਹਾਂ ਇਸ ਮਾਮਲੇ ਦੀ ਸੰਗੀਨ ਨੇਚਰ ਹੋਰ ਉੱਭਰ ਕੇ ਸਾਹਮਣੇ ਆ ਰਹੀ ਹੈ। ਹਾਲਾਤ ਤਣਾਅਪੂਰਵਕ ਹੋ ਰਹੇ ਨੇ। ਦਰਅਸਲ ਅੰਮ੍ਰਿਤਸਰ ਜ਼ਹਿਰੀਲੀ ਸ਼ਰਾਬ ਕਾਂਡ ਦੇ ਵਿੱਚ ਇੱਕ ਨਵਾਂ ਮੋੜ ਵੀ ਆਇਆ, ਪਰ ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਕਿ ਅੰਕੜੇ ਕੀ ਕਹਿੰਦੇ ਆ। ਮੌਤ ਦਾ ਅੰਕੜਾ ਵੱਧ ਕੇ 23 ਪਹੁੰਚ ਚੁੱਕਿਆ। ਕਿਸੇ ਕਿਸੇ ਥਾਂ ਤੇ ਅੰਕੜਾ 24 ਵੀ ਦੱਸਿਆ ਜਾ ਰਿਹਾ। 10 ਲੋਕਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਔਰ ਇਹ ਵੀ ਦੱਸ ਦਈਏ ਕਿ ਇਹ ਵੀ ਆਸ਼ੰਕੇ ਜਤਾਏ ਜਾ ਰਹੇ ਨੇ ਕਿ ਹੋ ਸਕਦਾ ਕਿ ਇਹ ਡੈਥ ਟੋਲ ਹੋਰ ਵਧੇ। 10 ਲੋਕਾਂ ਦੀ ਹਾਲਤ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਔਰ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਰੱਖਿਆ ਗਿਆ। ਹੁਣ ਕੁਝ ਉਹ ਗੱਲਾਂ ਦੱਸਦੇ ਹਾਂ ਜਿਹੜੀਆਂ ਜਾਂਚ ਵਿੱਚ ਸਾਹਮਣੇ ਆਈਆਂ। ਦਰਅਸਲ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਉਸ ਵੇਲੇ ਸਾਹਮਣੇ ਆਇਆ ਜਦੋਂ ਇਹ ਪਤਾ ਲੱਗਿਆ ਕਿ ਸਾਬਣ ਬਣਾਉਣ ਦੇ ਬਹਾਨੇ ਵਿੱਚ ਮੈਥਨੋਲ ਮੰਗਵਾਈ ਗਈ ਸੀ। ਹੁਣ ਤੱਕ ਤਾਂ ਇਹ ਸਾਰੇ ਜਾਣਦੇ ਆ ਕਿ ਮੈਥਨੋਲ ਦਾ ਯੂਜ਼ ਕੀਤਾ ਗਿਆ ਔਰ ਉਸ ਯੂਜ਼ ਦੇ ਕਾਰਨ, ਉਸ ਇਸਤੇਮਾਲ ਦੇ ਕਾਰਨ ਇਹ ਸ਼ਰਾਬ ਜ਼ਹਿਰੀਲੀ ਬਣੀ ਔਰ ਇਹ ਸ਼ਰਾਬ ਲੋਕਾਂ ਨੇ ਪੀਤੀ ਤੇ ਉਸ ਤੋਂ ਬਾਅਦ ਇਹ ਹਾਲਾਤ ਬਣੇ। ਇਸ ਸਬੰਧ ਦੇ ਵਿੱਚ ਪੁਲਿਸ ਨੇ 18 ਲੋਕਾਂ ਦੇ ਉੱਤੇ FIR ਕੀਤੀ ਹੈ। ਐਕਸਾਈਜ਼ ਸਣੇ ਕਤਲ ਦਾ ਮਾਮਲਾ ਇਸ ਦੇ ਵਿੱਚ ਜੋੜਿਆ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਨੇ 16 ਨੂੰ ਗ੍ਰਿਫਤਾਰ ਕਰ ਲਿਆ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਲੁਧਿਆਣਾ ਤੋਂ ਸਾਹਿਲ ਕੈਮੀਕਲਜ਼ ਦੇ ਮਾਲਕ ਅਤੇ ਉਹਨਾਂ ਦੇ ਬੇਟੇ ਨੂੰ ਜਾਂਚ ਵਾਸਤੇ ਲਿਆਂਦਾ ਗਿਆ। ਲੁਧਿਆਣਾ ਦੇ ਸੁੱਖ ਐਨਕਲੇਵ ਦੇ ਵਿੱਚ ਰਹਿੰਦੇ ਨੇ ਸਾਹਿਲ ਕੈਮੀਕਲਜ਼ ਦੇ ਮਾਲਕ। ਮੁੱਖ ਮੁਲਜ਼ਮ ਸਾਹਿਬ ਸਿੰਘ ਨੇ 50 ਲੀਟਰ ਮੈਥਨੋਲ ਮੰਗਵਾਈ ਸੀ, ਆਰਡਰ ਕੀਤੀ ਸੀ। ਪੰਕਜ ਅਤੇ ਅਰਵਿੰਦ ਜਿਹੜੇ ਸਾਹਿਲ ਕੈਮੀਕਲਜ਼ ਦੇ ਮਾਲਕ ਨੇ, ਪਿਓ ਪੁੱਤ ਨੇ। ਪੰਕਜ ਅਤੇ ਅਰਵਿੰਦ ਜੋ ਸਾਹਿਲ ਕੈਮੀਕਲਜ਼ ਦੇ ਮਾਲਕ ਨੇ ਔਰ ਪੁਲਿਸ ਦੇ ਕੋਲ ਜਾਂਚ ਅਧੀਨ ਸੀ, ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਕਿ ਮੁੱਖ ਮੁਲਜ਼ਮ ਨੇ ਸਾਬਣ ਬਣਾਉਣ ਦੇ ਲਈ ਕਿਹਾ ਅਤੇ ਇਹ ਆਰਡਰ ਦਿੱਤਾ, ਯਾਨੀ ਕਿ ਸਾਬਣ ਬਣਾਉਣ ਦੇ ਬਹਾਨੇ ਵਿੱਚ ਮੈਥਨੋਲ ਮੰਗਵਾਈ। ਗ੍ਰਿਫਤਾਰੀ ਮਗਰੋਂ ਲੁਧਿਆਣਾ ਦਾ ਐਕਸਾਈਜ਼ ਵਿਭਾਗ ਵੀ ਹੁਣ ਐਕਟਿਵ ਨਜ਼ਰ ਆ ਰਿਹਾ ਹੈ। ਪੁਲਿਸ ਵੱਲੋਂ ਸਾਰੇ ਰਿਕਾਰਡਸ ਜਿਹੜੇ ਨੇ ਉਹ ਜ਼ਬਤ ਕਰ ਲਏ ਗਏ ਨੇ। ਸਾਹਿਲ ਕੈਮੀਕਲਜ਼ ਜਿਹੜੀ ਕੰਪਨੀ ਹੈ, ਇਸ ਦੇ ਰਿਕਾਰਡਸ ਜ਼ਬਤ ਹੋਏ ਨੇ ਔਰ ਉਹਨਾਂ ਦੇ ਜਿੰਨੇ ਵੀ ਖਰੀਦਦਾਰ ਨੇ ਉਹਨਾਂ ਬਾਰੇ ਜਾਂਚ ਕੀਤੀ ਜਾ ਰਹੀ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈ ਔਰ ਇਸ ਨੈਕਸਸ ਨੂੰ ਨੱਪਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲਗਾਤਾਰ ਡੈਥ ਟੋਲ ਜ਼ਰੂਰ ਵੱਧਦੇ ਨਜ਼ਰ ਆ ਰਹੇ ਹੈ, ਪਰ ਹੁਣ ਹਾਲਾਤ ਪੁਲਿਸ ਦੇ ਕੰਟਰੋਲ ਦੇ ਵਿੱਚ ਵੀ ਕਿਤੇ ਨਾ ਕਿਤੇ ਦੱਸੇ ਜਾ ਰਹੇ ਹੈ। ਤੁਹਾਨੂੰ ਦੱਸ ਦਈਏ ਕਿ 10 ਤਾਂ ਗੰਭੀਰ ਜ਼ਖਮੀ ਹੈ, ਇਹ ਖਤਰਾ ਜ਼ਰੂਰ ਮੰਡਰਾ ਰਿਹਾ ਇਹਨਾਂ 10 ਦੇ ਉੱਤੇ, ਪਰ ਨਾਲੋਂ ਨਾਲ ਪੁਲਿਸ ਐਕਟਿਵ ਹੈ। ਹੁਣ ਵਿਭਾਗੀ ਕਾਰਵਾਈਆਂ ਵੀ ਹੋ ਰਹੀਆਂ ਨੇ, ਐਕਸਾਈਜ਼ ਵਿਭਾਗ ਵੀ ਐਕਟਿਵ ਹੈ। ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਇਸ ਨੈਕਸਸ ਦੀ ਪੈੜ ਛੇਤੀ ਨੱਪ ਲਈ ਜਾਵੇ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।